ਜੈਂਗੋ, ਆਓ ਚੱਲੀਏ। ਹਾਂਜੀ, ਸਤਿ ਸ੍ਰੀ ਅਕਾਲ ਜੀ। ਬਰਸਾਤ ਤੋਂ ਬਾਅਦ ਅੱਜ ਲਿਆਏ ਇਹਨਾਂ ਨੂੰ ਬਾਹਰ, ਕਿਉਂਕਿ ਦੋ ਦਿਨ ਬਰਸਾਤ ਹੁੰਦੀ ਰਹੀ ਤੇ ਅੱਜ ਥੋੜ੍ਹਾ ਜਿਹਾ ਮੌਸਮ ਸਾਫ਼ ਹੋਇਆ, ਪਾਣੀ ਚਾਰੇ ਪਾਸੇ ਖੜ੍ਹਿਆ ਤੇ ਇਹਨਾਂ ਨੂੰ ਲਿਆਏ ਆ ਸੜਕ ਤੇ ਘੁੰਮਣ ਫਿਰਨ ਲਈ ਥੋੜ੍ਹਾ ਮਾ ਚੱਲ ਖੁੱਲ੍ਹ ਰਹਿਣਗੇ ਹੱਡ ਪੈਰ। ਤੇ ਕਿੱਥੇ ਕਿੱਥੇ ਹੋਈ ਹੈ ਬਰਸਾਤ, ਜ਼ਰੂਰ ਦੱਸਿਓ। ਤੇ ਸਾਡੇ ਦੋ ਦਿਨ ਕੱਢਤੀ ਗਰਦ ਤੇ ਅੱਜ ਮੌਸਮ ਥੋੜ੍ਹਾ ਥੋੜ੍ਹਾ ਠੀਕ ਲੱਗਦਾ, ਫਿਰ ਦੇਖੋ ਕੀ ਬਣਦਾ ਹੈ। ਆ ਜਾ ਉਰੇ ਓਏ। ਬਰਸਾਤਾਂ ਹੋ ਚੁੱਕੀਆਂ, ਪਾਣੀ ਚਾਰੇ ਪਾਸੇ ਭਰਿਆ ਹੋਇਆ ਹੈ। ਸੂਰਜ ਡੁੱਬ ਚੁੱਕਿਆ ਹੈ, ਬੱਦਲ ਛਾ ਚੁੱਕੇ ਹੈ ਤੇ ਅਸੀਂ ਕੁੱਤੇ ਬਾਹਰ ਲੈ ਕੇ ਆ ਚੁੱਕੇ ਹਾਂ। ਇੱਧਰ ਆ ਓਏ। ਆ ਜਾ ਉਰੇ। ਆ ਵੱਟ ਤੇ ਜਾ ਕੇ ਦੇਖ ਕੇ ਆ ਕੀ ਹੈ। ਪਾਣੀ 'ਚ ਨਹੀਂ ਵੜਨਾ, ਠੀਕ ਆ? ਜੈਂਗੋ ਓਏ, ਮੈਂ ਨਾ ਪਿਸ਼ਾਬ ਹੀ ਕਰੀ ਜਾਨਾ ਜੀ। ਤੇ ਕਿੱਲੇ ਤੇ ਪਿਸ਼ਾਬ ਨਹੀਂ ਕਰਦਾ, ਜਿੱਥੇ ਬੰਨ੍ਹਿਆ ਹੁੰਦਾ ਇਹ, ਤੇ ਛੱਡਦੇ ਆ, ਉਦੋਂ ਹੀ ਕਰਦਾ। ਹੋ ਚੁੱਕੀਆਂ ਬਰਸਾਤਾਂ ਤੇ ਆਪਾਂ ਕਰ ਦਈਏ ਸਾਂਝਾ। ਬੜਾ ਨੈਟਵਰਕ ਕੱਟਿਆ ਗਿਆ ਸੀਗਾ ਜੀ, ਤੇ ਫੇਰ ਆ ਚੁੱਕੇ ਆਪਾਂ ਦੁਬਾਰੇ। ਇੱਧਰ ਆ ਓਏ, ਵੱਟ ਆਈ ਹੈ ਨਾ। ਚਲਾ ਚੱਲ ਫਿਰ ਪਾਣੀ 'ਚ। ਐ ਪਾਣੀ 'ਚ ਨਹੀਂ ਵੜਨਾ, ਚੱਲੀਏ, ਆਏ ਮੁੜੇ ਉਹ ਆਪੇ। ਆ ਜਾ। ਤੇ ਇਹਨਾਂ ਨੂੰ ਇਸ ਟਾਈਮ ਸ਼ਾਮ ਦੇ ਟਾਈਮ ਤੇ ਆਪਾਂ ਲੈ ਆਉਣੇ ਆ ਬਾਹਰ, ਥੋੜ੍ਹਾ ਤੋਰਾ ਫੇਰਾ ਕਰ ਲੈਂਦੇ ਆ, ਨਹੀਂ ਤਾਂ ਸਾਰਾ ਦਿਨ ਅੰਦਰ ਹੀ ਹੁੰਦੇ ਆ। ਤੇ ਬਰਸਾਤ ਜਿਹੜੀ ਰੱਜ ਕੇ ਪੈ ਚੁੱਕੀ ਆ। ਆ ਜਾਓ ਓਏ ਜ਼ੈਂਗੋ। ਸੜਕ ਤੇ ਗਾਹਾਂ ਵੀ ਨਹੀਂ ਲਿਆ ਸਕਦੇ, ਗਾਹਾਂ ਵੀ ਪਾਣੀ ਹੈ, ਲੰਘਣ ਟੱਪਣ ਵਾਲੇ ਮਗਰ ਪੈ ਜਾਣਗੇ, ਰਸਤਾ ਭੀੜਾ ਹੈ। ਤੇ ਤਾਂ ਕਰਕੇ ਇਹਨੂੰ ਅੱਜ ਥੋੜ੍ਹਾ ਹੀ ਤੋਰਾ ਫੇਰਾ ਕਰਾਉਣੇ ਆ ਕਿ ਨਹੀਂ ਜੈਂਗੋ ਓਏ? ਜੀਓ ਵੀ ਦੇ ਗਿਆ 90% ਦਾ ਮੈਸੇਜ। ਤੇ ਆਪਾਂ ਇਹਨੂੰ ਕਰ ਲੈਂਦੇ ਹਾਂ ਏਅਰਟੈਲ 'ਚ।
ਅਜ ਥੋੜ੍ਹੀ ਦਿੱਕਤ ਆਊਗੀ। ਨਾ ਸਟੈਲਾ, ਖੜ੍ਹ ਜਾ ਫਿਰ। ਸਟੈਲਾ ਓਏ, ਖਵਾਵਾਂ ਕਾਟੋ? ਕਾਟੋ ਮਰੀ ਵੀ ਆ, ਕਾਟੋ ਭਾਲਦੇ ਆ। ਚਲੋ, ਇੱਧਰ ਆਪਣੇ ਲੱਗੇ ਹੋਏ ਦਰਖਤ, ਦੱਸਿਓ ਕਿਵੇਂ ਲੱਗਦਾ ਮਾਹੌਲ। ਪੂਰਾ ਜੰਗਲ ਬਣਾ ਦੇਣਾ ਇੱਥੇ ਆਪਾਂ। ਜਦੋਂ ਦਰਖਤ ਵੱਡੇ ਹੋ ਗਏ, ਫਿਰ ਐਂ ਸੰਘਣੀ ਛਾਂ ਰਿਹਾ ਕਰਨੀ ਹੈ। ਆਜੋ, ਆਜੋ, ਆਜੋ ਜੈਂਗੋ। ਸਟੈਲਾ, ਆ ਜਾ ਉਰੇ, ਆ ਜਾ ਪੁੱਤ ਓਏ। ਦਰਖਤਾਂ ਦੀ ਛਾਵੇਂ। ਕਿਵੇਂ ਗੁਰੀ? ਚਲੋ ਆਜੋ। ਘੁੰਮਦੇ ਆ ਕੌਣ? ਜੈਂਗੋ ਓਏ, ਕਿੱਧਰ ਗਿਆ ਉਹ? ਬੁਲਾ ਉਹਨੂੰ। ਉਰੇ ਆ ਪੁੱਤ ਓਏ। ਜੈਂਗੋ, ਕਿੱਧਰ ਗਿਆ ਓਏ? ਬੁਲਾ ਕੇ ਲਿਆ ਫਿਰ ਉਹਨੂੰ। ਇਹਦੇ ਚੱਕਰ 'ਚ ਨਹੀਂ ਜਾਣਾ, ਠੀਕ ਆ? ਉਹ ਆਉਂਦਾ। ਇੱਧਰ ਆ ਓਏ, ਇੱਧਰ ਆ, ਇੱਧਰ, ਇੱਧਰ ਆ ਜਾ ਉਰੇ। ਇਹ ਆਪਾਂ ਬਣਾਇਆ ਪੂਰਾ ਜੰਗਲੀ ਇਲਾਕਾ, ਪੂਰੇ ਦਰਖਤ ਦਰੁਖਤ ਲਾ ਕੇ। ਕਿਵੇਂ ਲੱਗਦਾ ਮਾਹੌਲ, ਦੱਸਿਓ ਜਰਾ ਵੀ ਦਰਖਤ ਦਰੁਖਤ ਠੀਕ ਹੋਏ ਆ। ਤੇ ਐਤਕੀਂ ਹੋਰ ਲਾਉਣੇ ਆ 25-30 ਦਰਖਤ। ਇੱਧਰ ਆਓ ਪੁੱਤ ਓਏ, ਆ ਜਾਓ ਉਰੇ। ਟੱਲੂ ਮੱਲੂ। ਚੱਲ, ਚੱਲ, ਚੱਲ। ਆ ਜਾਓ, ਆਓ ਚਲੀਏ ਓਏ। ਤੇ ਬਰਸਾਤ ਨੇ ਚਾਰੇ ਪਾਸੇ ਜਲ ਥਲ ਕਰ ਰੱਖਿਆ। ਤੇ ਕਿੱਥੇ ਕਿੱਥੇ ਬਰਸਾਤ ਹੋਈ ਹੈ, ਜਰੂਰ ਦੱਸਿਓ ਕਮੈਂਟ ਕਰਕੇ। ਤੇ ਟਾਹਲੀਆਂ ਆਪਣੀਆਂ ਬਹੁਤ ਵਧੀਆ ਬਹਾਲ ਹੋ ਗਈਆਂ, 2-2 ਸਾਲ ਦੀਆਂ ਹੋ ਗਈਆਂ ਸੁੱਖ ਨਾਲ। ਆਏ ਸਾਉਣ ਚ ਆਪਾਂ 10-12 ਦਰਖਤ ਲਾ ਦਿੰਦੇ ਆ। ਤੇ ਐਤਕੀਂ ਵੱਡਾ ਟੀਚਾ 12-13 ਦਰਖਤ ਲਾਉਣੇ ਆ। ਤੇ ਦਰਖਤ ਭਾਲਦੇ ਫਿਰਦੇ ਆ। ਨਰਸਰੀ ਮਿਲੀ ਹੈ ਇੱਕ, ਕਹਿੰਦੇ ਭਵਾਨੀ ਨਰਸਰੀ ਹੈਗੀ ਹੈ, ਬਹੁਤ ਵੱਡੀ ਨਰਸਰੀ ਹੈ, ਉੱਥੋਂ ਦੇਖਦੇ ਆ ਤੇ ਕਰਦੇ ਆ ਕੰਟੈਕਟ ਉਹਨਾਂ ਨਾਲ ਕਿਸੇ ਨਾਲ।
ਜੇ ਕੋਈ ਜਾਣਦਾ ਹੋਵੇ ਨਰਸਰੀ ਵਾਲੇ ਨੂੰ, ਕਿਸੇ ਦਾ ਨੰਬਰ ਜ਼ਰੂਰ ਦਿਓ, ਕਿਉਂਕਿ ਦਰਖਤ ਆਹ ਥਾਂ ਜਿਹੜਾ ਖਾਲੀ ਵਾ ਇੱਧਰ ਸਾਰੇ ਲਾਉਣੇ ਆ। ਚੱਲ ਪੁੱਤ ਸਟੈਲਾ, ਚੱਲ ਹੋ ਗਿਆ, ਆ ਜਾ। ਆ ਚੱਲ ਗਈ ਗੋਚਰੀ ਤਾਂ। ਆ ਜਾਓ ਉਰੇ, ਆ ਜਾਓ। ਇੱਧਰ ਆਓ, ਪਾਣੀ 'ਚ ਨਹੀਂ ਜਾਣਾ। ਸਾਲੇ ਸਾਰੀ ਰਾਤ ਤਾਂ ਭਿੱਜਦੇ ਰਹਿੰਦੇ ਹੋ। ਲੈ ਹੁਣ ਪਾਣੀ 'ਚ ਛਾਲਾਂ ਲਾਉਣਗੇ, ਚੱਲ ਪਏ। ਕਰਨ ਦਿਓ ਮਸਤੀ ਕਿ ਨਹੀਂ। ਨਹਾ ਲਓ, ਨਹਾ ਲਓ। ਸੁੱਟੀਏ ਕੁਛ ਇਹਨਾਂ ਨੂੰ। ਲੈ ਓਏ, ਆਜੋ ਜੈਂਗੋ। ਚਲੋ, ਚੱਲ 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 ਚੱਲ, ਸ਼ਾਬਾਸ਼। ਆਜੋ। ਐ ਨਾ ਹੋਇਆ, ਮਸਤੀ ਆ ਪੂਰੀ ਦੇਖ। ਆ ਜਾ ਉਰੇ, ਇੱਧਰ ਆ, ਇੱਧਰ, ਇੱਧਰ ਜੈਂਗੋ। ਆ ਜਾ ਉਰੇ। ਚੱਲ ਸਟੈਲਾ, ਤੂੰ ਵੀ ਚੱਲ। ਚੱਲ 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 ਚੱਲ। ਕੁਛ ਹੋਰ ਸੁੱਟਾਂ ਛੋਟਾ ਜਿਹਾ। ਆ ਲਓ। ਕੋਈ ਬਾਲ ਬੂਲ ਹੀ ਨਹੀਂ, ਬਾਲ ਹੀ ਸੁੱਟ ਦਿੰਦੇ। ਆਹ ਸੁੱਟ ਗਈ ਡੱਬੀ ਜੀ ਨਾ। ਸਟੈਲਾ, ਆ ਡੱਬੀ ਚੱਕ ਆ ਬਈ। ਇਹ ਹੈ ਮੀਂਹ ਦਾ ਪਾਣੀ, ਦੋ ਰਾਤਾਂ ਮੀਂਹ ਪਈ ਗਿਆ ਲਗਾਤਾਰ। ਬਰਸਾਤੀ ਪਾਣੀ ਪੀ ਰਹੇ ਆ, ਬਰਸਾਤੀ ਪਾਣੀ। ਚੱਲ ਸਟੈਲਾ, ਚੱਲ ਚੱਲ। ਖੇਡ ਲਓ ਫਿਰ ਨਾ, ਖੇਡਣ ਨਹੀਂ ਦਿੰਦੇ ਸਾਨੂੰ। ਵਗ ਜਾ। ਆ ਡੱਬੀ ਮਿਲ ਜੇ ਨਾ ਉਰੇ, ਪੀਲੀ ਜਿਹੀ ਦੀ ਜਿਹੜੀ। ਤਾਰਾਂ ਵਿੱਚ ਦੀ ਜਾਣਾ ਪੈਣਾ ਮੈਨੂੰ ਅੰਦਰ, ਤੇ ਮੈਂ ਡਰਦਾ ਵਾਂ, ਕਾਹਨੂੰ ਭਿੱਜਣਾ ਲੱਭਣਾ। ਕੋਈ ਹੋਰ ਸੰਦ ਦੇਖੇ, ਉਹ ਪਈ ਹੈ।
ਆਏ ਹਾਏ। ਆ ਲੈ। ਚਲਾ। ਲਿਆ ਉਰੇ ਓਏ। ਇੱਧਰ, ਇੱਧਰ। ਇਹ ਕੰਜਰਾ ਉੱਧਰ ਲੈ ਕੇ ਵਗ ਗਿਆ ਰੂੜੀ ਤੇ ਲੈ। ਦੁਬਾਰੇ ਕਿਵੇਂ ਸਿੱਟੂ ਮੈਂ? ਉਰੇ ਲਿਆ। ਜੈਂਗੋ। ਲਿਆ ਪੁੱਤ ਉਰੇ, ਉੱਥੇ ਹੀ ਰੱਖਿਆ ਆ। ਬਾਲ ਹੈ ਨਹੀਂ, ਬਾਲ ਨਾਲ ਤਾਂ ਖੇਡਦੇ ਤੁਸੀਂ ਨਾ।